ਵਾਹਿਗੁਰੂ ਜੀਓ। ਕਬੀਰ ਮਨ ਸੀਤਲ ਭਇਆ, ਪਾਇਆ ਬ੍ਰਹਮ ਗਿਆਨ। ਜਿਨ ਜੁਆਲਾ ਜਗ ਜਾਰਿਆ, ਸੋ ਜਨ ਕੀ ਉਦਕ ਸਮਾਨ। ਕਬੀਰ ਸਾਰੀ ਸਿਰਜਨਹਾਰ ਕੀ, ਜਾਣੈ ਨਾਹੀ ਕੋਇ। ਕੈ ਜਾਣੈ ਆਪਨ ਧਨੀ, ਕੈ ਦਾਸ ਦੀਵਾਨੀ ਹੋਇ। ਕੈ ਜਾਣੈ ਆਪਨ ਧਨੀ, ਕੈ ਦਾਸ ਦੀਵਾਨੀ ਹੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਵਾਜ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਹਜ਼ੂਰ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਣੇ ਪਾਵਨ ਹਜ਼ੂਰ ਆਪਣੀ ਮੁਬਾਰਕ ਸੋਬਤ ਸੰਗਤ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਬੜੇ ਅਦਬ ਸਤਿਕਾਰ ਨਾਲ ਗੁਰੂ ਮਹਾਰਾਜ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਸਰਵਣ ਕੀਤੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ, ਭਗਤ ਕਬੀਰ ਸਾਹਿਬ ਜੀ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਰੋਜ਼ਾਨਾ ਦੇ ਦੀਵਾਨਾਂ ਵਿੱਚ ਆਪਾਂ ਵਿਚਾਰ ਕਰਨ ਦਾ ਯਤਨ ਕਰ ਰਹੇ ਹਾਂ। ਸਤਿਗੁਰੂ ਮਹਾਰਾਜ ਦੀ ਮਿਹਰ ਦੇ ਪਾਤਰ ਬਣ ਕੇ ਆਪਾਂ ਤਕਰੀਬਨ ਹੁਣ ਤੱਕ ਇੱਕ ਸੌ ਚੁਹੱਤਰ ਸ਼ਲੋਕ ਵਿਚਾਰੇ ਨੇ। ਅਗਲੇਰੇ ਸ਼ਲੋਕਾਂ ਦਾ ਆਪ ਜੀ ਨੇ ਪਾਠ ਸਰਵਣ ਕੀਤਾ ਹੈ। ਕਬੀਰ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਸਮੁੱਚੇ ਜਗਤ ਸੰਸਾਰ ਦੇ ਵਿੱਚ ਤ੍ਰਿਸ਼ਨਾ ਦੇ ਔਗਣ ਦਾ ਬੋਲਬਾਲਾ ਹੈ, ਤ੍ਰਿਸ਼ਨਾ ਦੀ ਵਾਸ਼ਨਾ ਹਰ ਇੱਕ ਨੂੰ ਸਾੜ ਰਹੀ ਹੈ। ਪਰ ਪਰਮੇਸ਼ਰ ਦੇ ਪਿਆਰੇ ਜਿਹੜੇ ਉਸ ਦੀ ਸਿਫਤ ਸਲਾਹ, ਉਸ ਦੀ ਯਾਦ ਦਾ ਆਸਰਾ ਤੱਕਦੇ ਨੇ, ਉਹਨਾਂ ਦੇ ਹਿਰਦੇ ਸਦਾ ਹੀ ਇਸ ਅਗਨ ਤੋਂ, ਇਸ ਤਪਸ਼ ਤੋਂ ਮੁਕਤ ਰਹਿੰਦੇ ਹਨ। ਸਤਿਗੁਰੂ ਗੁਰੂ ਨਾਨਕ ਮਹਾਰਾਜ ਨੇ ਆਪਣੀ ਮੁਬਾਰਕ ਬਾਣੀ ਵਿੱਚ ਫਰਮਾਇਆ, ਜਿਨ੍ਹਾਂ ਮਨੁੱਖਾਂ ਨੂੰ ਵਾਹਿਗੁਰੂ ਪਰਮੇਸ਼ਰ ਦੀ ਸਿਫਤ ਸਲਾਹ ਭੁੱਲ ਜਾਂਦੀ ਏ, ਉਹਨਾਂ ਦੇ ਹਿਰਦੇ ਉੱਤੇ ਹੀ ਇਹ ਮਾਇਕੀ ਤ੍ਰਿਸ਼ਨਾਵਾਂ, ਇਹ ਵਾਸ਼ਨਾਵਾਂ ਅਸਰ ਅੰਦਾਜ਼ ਹੁੰਦੀਆਂ ਨੇ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਪਰ ਉਹਨਾਂ ਪੁਰਖਾਂ ਦੇ ਹਿਰਦੇ ਸਦਾ ਹੀ ਸ਼ਾਂਤ ਸਹਿਜ ਵਿੱਚ ਟਿਕੇ ਰਹਿੰਦੇ ਹਨ, ਜਿਹੜੇ ਉਸ ਪਰਮੇਸ਼ਰ ਵਾਹਿਗੁਰੂ ਦੀ ਯਾਦ ਨੂੰ, ਉਸ ਦੇ ਗੁਣਾਂ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਂਦੇ ਹਨ। ਜੰਗਲ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਕਈ ਕੋਹ ਤੱਕ, ਕਈ ਮੀਲਾਂ ਤੱਕ ਉਹ ਜੰਗਲ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਬੜੇ ਵੱਡੇ ਵੱਡੇ ਆਕਾਰ ਦੇ ਹਰੇ ਭਰੇ ਰੁੱਖ ਵੀ ਝੁਲਸ ਜਾਂਦੇ ਹਨ, ਸੜ ਜਾਂਦੇ ਹਨ। ਜੰਗਲ ਵਿੱਚ ਲੱਗਣ ਵਾਲੀ ਅੱਗ ਨੂੰ ਦਾਵਾ ਅਗਨੀ ਦਾ ਨਾਉਂ ਦਿੱਤਾ ਗਿਆ ਹੈ। ਪਰ ਉਸੇ ਜੰਗਲ ਦੇ ਵਿੱਚ ਇੱਕ ਨਿੱਕੇ ਜਿਹੇ ਪਾਣੀ ਦੇ ਟੋਭੇ ਦੇ ਵਿੱਚ ਘਾਹ ਦੇ ਬੂਟੇ ਖੜ੍ਹੇ ਸਨ, ਬੜੇ ਨਿੱਕੇ ਜਿਹੇ, ਉਹ ਬਚ ਗਏ। ਜਿੱਥੇ ਏਡੇ ਏਡੇ ਵੱਡੇ ਦਰਖਤ ਝੁਲਸ ਗਏ ਸਨ, ਉੱਥੇ ਨਿੱਕੇ ਜਿਹੇ ਬੂਟੇ ਜਿਹੜੇ ਸਨ ਉਹਨਾਂ ਦਾ ਬਚਾਓ ਹੋ ਗਿਆ, ਝੁਲਸਣ ਤੋਂ ਵੀ ਬਚ ਗਏ, ਸੜਨ ਤੋਂ ਵੀ ਬਚ ਗਏ, ਅੱਗ ਉਹਨਾਂ ਦਾ ਕੁਝ ਵਿਗਾੜ ਨਹੀਂ ਸਕੀ, ਕਿਉਂਕਿ ਉਹ ਪਾਣੀ ਵਿੱਚ ਖੜ੍ਹੇ ਸਨ। ਸਤਿਗੁਰੂ ਬਾਣੀ ਵਿੱਚ ਆਖਦੇ ਨੇ, ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ ਰੀ। ਇਸੇ ਤਰ੍ਹਾਂ ਜਿਹੜੇ ਜੀਵ ਸਤ ਸੰਗਤ ਦਾ, ਗੁਰੂ ਦੇ ਉਪਦੇਸ਼ ਦਾ, ਵਾਹਿਗੁਰੂ ਦੀ ਸਿਫਤ ਸਲਾਹ ਦਾ ਆਸਰਾ ਤੱਕ ਲੈਂਦੇ ਹਨ, ਉਹ ਅਜਿਹੀਆਂ ਵਾਸ਼ਨਾਵਾਂ ਤੋਂ, ਅਜਿਹੀ ਤਪਸ਼ ਤੋਂ ਮੁਕਤ ਰਹਿੰਦੇ ਨੇ। ਉਹਨਾਂ ਨੂੰ ਇਹ ਅਗਨੀ ਸਾੜ ਨਹੀਂ ਸਕਦੀ, ਤਬਾਹ ਨਹੀਂ ਕਰਦੀ, ਉਹਨਾਂ ਦੇ ਹਿਰਦੇ ਭਟਕਦੇ ਨਹੀਂ, ਕਲਪਦੇ ਨਹੀਂ। ਸਤਿਗੁਰੂ ਮਹਾਰਾਜ ਇਸੇ ਭਾਵ ਵਿੱਚ ਕਹਿੰਦੇ ਨੇ, ਕਬੀਰ ਮਨ ਸੀਤਲ ਭਇਆ। ਹੇ ਕਬੀਰ, ਮੇਰਾ ਮਨ ਹੁਣ ਸੀਤਲ ਭਾਵ ਟਿਕਾਊ ਵਿੱਚ ਆ ਗਿਆ ਹੈ, ਇਹਦੀ ਕਲਪਨਾ ਮਿਟ ਗਈ ਹੈ, ਇਸ ਦੀ ਖਿਝ ਦੂਰ ਹੋ ਗਈ ਹੈ, ਇਸ ਦੇ ਅੰਦਰ ਦੀ ਤਪਸ਼ ਮਿਟ ਗਈ ਹੈ। ਪਾਇਆ ਬ੍ਰਹਮ ਗਿਆਨ, ਪਰ ਇਹ ਸੀਤਲਤਾ, ਇਹ ਠੰਡਕ, ਇਹ ਟਿਕਾਊ ਇਸ ਕਰਕੇ ਹਾਸਲ ਹੋਇਆ ਕਿ ਮੈਂ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨਾਲ ਸਾਂਝ ਪਾ ਲਈ, ਰੱਬੀ ਨਾਮ ਨਾਲ ਤੰਦ ਜੋੜ ਲਈ। ਜਿਨ ਜੁਆਲਾ ਜਗ ਜਾਰਿਆ, ਜੁਆਲਾ ਦਾ ਅਰਥ ਹੈ ਅਗਨੀ, ਅੱਗ ਨੇ, ਜਿਸ ਤਪਸ਼ ਨੇ ਸਮੁੱਚੇ ਸੰਸਾਰ ਨੂੰ ਸਾੜ ਕੇ ਸੁਆਹ ਕੀਤਾ ਪਿਆ।
ਮਹਾਰਾਜ ਨੇ ਬਾਣੀ 'ਚ ਕਿਹਾ, ਚਾਰ ਅੱਗ ਦੀਆਂ ਨਦੀਆਂ ਵਹਿੰਦੀਆਂ ਹਨ ਜਗਤ ਵਿੱਚ। ਧਰਤੀ ਦੇ ਕਿਸੇ ਖਿੱਤੇ ਦੇ ਉੱਤੇ ਕੋਈ ਨਦੀ ਵਗਦੀ ਏ, ਧਰਤੀ ਦੇ ਕਿਸੇ ਖੇਤਰ ਵਿੱਚ ਕੋਈ ਦਰਿਆ ਵਗਦਾ ਹੈ, ਕਿਸੇ ਮੁਲਕ ਦੀ ਹੱਦ ਨਾਲ ਸਮੁੰਦਰ ਲੱਗਦਾ ਹੈ। ਪਰ ਇਹ ਚਾਰ ਨਦੀਆਂ ਐਸੀਆਂ ਹਨ, ਹਰ ਬੰਦੇ ਦੇ ਅੰਦਰ ਵਹਿ ਰਹੀਆਂ ਨੇ। ਪਹਿਲੀ ਹੈ ਹਿੰਸਾ, ਹਿੰਸਕ ਸੁਭਾਅ, ਜਿਸ ਨੂੰ ਆਪਾਂ ਕਹਿੰਦੇ ਹਾਂ ਜ਼ਾਲਮਪੁਣਾ, ਹਿੰਸਾ ਕਰਨ ਦੀ ਪ੍ਰਵਿਰਤੀ, ਵਿਗਾੜਨ ਦੀ ਪ੍ਰਵਿਰਤੀ, ਨੁਕਸਾਨ ਦਾ ਸੁਭਾਅ। ਦੂਜਾ ਹੈ ਮੋਹ, ਆਪਣੀਆਂ ਚੀਜ਼ਾਂ ਦੇ ਪ੍ਰਤੀ ਔਰ ਪਦਾਰਥ ਦੇ ਪ੍ਰਤੀ ਅਟੈਚਮੈਂਟ। ਸਤਿਗੁਰੂ ਨੇ ਤੀਜਾ ਸ਼ਬਦ ਵਰਤਿਆ ਲੋਭ, ਬੇਬਹਾ ਲਾਲਚੀ ਬਿਰਤੀ। ਤੇ ਚੌਥਾ ਸ਼ਬਦ ਵਰਤਿਆ ਕੋਪ, ਕ੍ਰੋਧ। ਮਹਾਰਾਜ ਨੇ ਇਹਨਾਂ ਚੌਂ ਨੂੰ ਅੱਗ ਦੀਆਂ ਨਦੀਆਂ ਕਿਹਾ। ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ। ਪਵੈ ਦੱਜੈ ਨਾਨਕਾ, ਜਿਹੜੇ ਇਸ ਵਿੱਚ ਡਿੱਗ ਪੈਂਦੇ ਨੇ ਉਹ ਸੜ ਜਾਂਦੇ ਨੇ, ਉਹਨਾਂ ਦੀ ਖਬਰ ਵੀ ਨਹੀਂ ਨਿਕਲਦੀ। ਤਰੀਐ ਕਰਮੀ ਲੱਗ, ਉਹ ਜੀਵ ਬਚਦੇ ਨੇ ਜਿਹੜੇ ਪਰਮੇਸ਼ਰ ਦੀ ਬਖਸ਼ਿਸ਼ ਨੂੰ ਮਾਣ ਲੈਂਦੇ ਨੇ, ਦੂਜੇ ਦਾ ਕੋਈ ਬਚਾਅ ਨਹੀਂ। ਭਗਤ ਸਾਹਿਬਾਨਾਂ ਨੇ, ਗੁਰੂ ਸਾਹਿਬਾਨਾਂ ਨੇ ਬਾਣੀ ਵਿੱਚ ਬਾਣੀ ਰਚਣ ਵਾਲੇ ਮਹਾਂਪੁਰਖਾਂ ਨੇ ਜਿਹੜੀ ਅਰਦਾਸ ਉਸ ਮਾਲਕ ਦੇ ਚਰਨਾਂ ਵਿੱਚ ਕੀਤੀ ਹੈ, ਉਹ ਪਦਾਰਥਕ ਨਹੀਂ ਕੀਤੀ। ਆਤਮਿਕ ਜੀਵਨ ਦੀ ਬਰਬਾਦੀ ਰੋਕਣ ਵਾਸਤੇ, ਆਤਮਿਕ ਜੀਵਨ ਦੇ ਖਿੜਾਓ ਵਾਸਤੇ, ਆਤਮਿਕ ਜੀਵਨ ਦੀ ਪ੍ਰਫੁੱਲਤਾ ਵਾਸਤੇ ਕੀਤੀ। ਜਦੋਂ ਬਾਰ-ਬਾਰ ਉਹ ਅਰਦਾਸ ਵਿੱਚ ਇਹ ਬਚਨ ਕਹਿੰਦੇ ਹਨ, ਹੇ ਮੇਰੇ ਮਾਲਕ ਮੇਰੀ ਬਹੁੜੀ ਕਰ, ਰਹਿਮਤ ਕਰ, ਮੇਰੀ ਰੱਖਿਆ ਕਰ। ਉੱਥੇ ਰੱਖਿਆ ਤੋਂ ਭਾਵ ਵਾਸ਼ਨਾਵਾਂ ਤੋਂ ਮੁਕਤੀ ਹੈ, ਅੰਦਰ ਦੇ ਬੰਧਨਾਂ ਤੋਂ ਮੁਕਤੀ ਹੈ। ਇਸ ਲਈ ਸਾਹਿਬ ਜੀ ਫਰਮਾਉਂਦੇ ਨੇ, ਜਿਨ ਜੁਆਲਾ ਜਗ ਜਾਰਿਆ, ਜਿਸ ਅਗਨੀ ਨੇ ਸਾਰੇ ਜਗਤ ਨੂੰ ਸਾੜ ਦਿੱਤਾ ਹੈ, ਸੋ ਜਨ ਕੀ ਉਦਕ ਸਮਾਨ, ਉਹ ਮੇਰੇ ਵਾਸਤੇ ਪਾਣੀ ਦੇ ਸਮਾਨ ਹੈ। ਅੱਗ ਪਾਣੀ ਸਮਾਨ ਹੋ ਗਈ, ਭਾਵ ਉਹ ਮੇਰਾ ਨੁਕਸਾਨ ਨਹੀਂ ਕਰ, ਮੇਰੇ ਲਈ ਫਾਇਦੇਮੰਦ ਹੈ। ਬੜੀ ਅਜੀਬ ਗੱਲ ਹੈ। ਜਿਹੜੀ ਚੀਜ਼ ਬਾਕੀ ਜਗਤ ਲਈ ਨੁਕਸਾਨਦੇਹ ਹੈ, ਉਹ ਕਬੀਰ ਜੀ ਮਹਾਰਾਜ ਦੇ ਲਈ ਫਾਇਦੇਮੰਦ ਕਿਵੇਂ ਹੋ ਗਈ? ਉਸੇ ਤਰ੍ਹਾਂ ਜਿਵੇਂ ਕੋਈ ਜ਼ਹਿਰੀਲਾ ਪਦਾਰਥ ਆਮ ਸਧਾਰਨ ਮਨੁੱਖ ਦੇ ਕੋਲ ਆਏਗਾ ਤੇ ਉਹ ਉਸ ਦਾ ਉਸ ਦੀ ਵਰਤੋਂ ਕਰਕੇ ਆਪਣਾ ਨੁਕਸਾਨ ਕਰਵਾਏਗਾ, ਕਿਉਂਕਿ ਉਹਨੂੰ ਉਸ ਪਦਾਰਥ ਦੀ ਤਸੀਰ, ਉਸ ਪਦਾਰਥ ਦੇ ਰਿਐਕਸ਼ਨ ਦੀ ਸਮਝ ਕੋਈ ਨਹੀਂ।
ਜਿਸ ਨੂੰ ਪਦਾਰਥ ਦੇ ਸੁਭਾਅ ਦਾ ਗਿਆਨ ਹੈ, ਉਹ ਵਸਤੂ ਅਗਰ ਸਿਆਣੇ ਵੈਦ ਕੋਲ ਆਏਗੀ ਤਾਂ ਉਹ ਉਸ ਜ਼ਹਿਰੀਲੀ ਚੀਜ਼ ਦੀ ਵੀ ਦਵਾਈ ਬਣਾ ਕੇ, ਉਹਦੇ ਜ਼ਹਿਰੀਲੇ ਤੱਤ ਮੁਕਾ ਕੇ ਜਾਂ ਉਹਦੀ ਵਰਤੋਂ ਇਸ ਢੰਗ ਨਾਲ ਕਰੇਗਾ ਕਿ ਕੋਈ ਰੋਗੀ ਜਦੋਂ ਉਸ ਵੈਦ ਕੋਲ ਜਾਂਦਾ ਹੈ, ਉਹ ਵੇਖਦਾ ਵੀ ਇਹਦਾ ਰੋਗ ਇਹੋ ਜਿਹਾ ਹੈ, ਇਸ ਰੋਗ ਨੂੰ ਦੂਰ ਕਿਹੜੀ ਚੀਜ਼ ਕਰ ਸਕਦੀ ਹੈ। ਉਹਨੇ ਕੁਝ ਪਦਾਰਥਾਂ ਨੂੰ ਰਲਾ ਕੇ, ਵਸਤੂਆਂ ਨੂੰ ਰਲਾ ਕੇ ਦਵਾਈ ਬਣਾਈ ਤੇ ਉਸ ਮਰੀਜ਼ ਨੂੰ ਦਿੱਤੀ, ਮਰੀਜ਼ ਠੀਕ ਹੋ ਗਿਆ। ਕਮਾਲ ਦੀ ਗੱਲ ਇਹ ਸੀ ਵੀ ਉਸ ਨੇ ਦਵਾਈ ਦੇ ਵਿੱਚ ਜ਼ਹਿਰੀਲੀਆਂ ਵਸਤੂਆਂ ਦੀ ਵੀ ਮਿਲਾਵਟ ਕੀਤੀ ਹੋਈ ਸੀ। ਉਹਨੂੰ ਪਤਾ ਸੀ ਵੀ ਆਹ ਜ਼ਹਿਰੀਲਾ ਪਦਾਰਥ ਆਹ ਰੋਗ ਦੂਰ ਕਰਨ ਦੇ ਕੰਮ ਆ ਸਕਦਾ ਹੈ, ਇਸ ਚੀਜ਼ ਦੀ ਤਸੀਰ ਇਹੋ ਜਿਹੀ ਹੈ, ਉਹਨੂੰ ਇਸ ਕੰਮ ਲਈ ਵਰਤਿਆ ਜਾ ਸਕਦਾ ਹੈ। ਹੁਣ ਉਹਨੂੰ ਪਦਾਰਥ ਦੇ, ਵਸਤੂ ਦੇ ਸੁਭਾਅ ਦਾ ਗਿਆਨ ਹੈ ਤੇ ਉਸਨੇ ਉਹਦੀ ਵਰਤੋਂ ਕਰ ਲਈ। ਸਾਨੂੰ ਸੁਭਾਅ ਦਾ ਗਿਆਨ ਨਹੀਂ ਹੈ, ਸਾਡੇ ਵਾਸਤੇ ਉਹ ਚੀਜ਼ ਨੁਕਸਾਨਦੇਹ ਹੈ। ਅਸੀਂ ਚੰਗੀ ਚੀਜ਼ ਜਿਹਦੇ ਵਿੱਚ ਜ਼ਹਿਰ ਨਾ ਹੋਵੇ ਉਹ ਵੀ ਖਾ ਕੇ ਕਈ ਵਾਰ ਰੋਗੀ ਹੋ ਜਾਂਦੇ ਹਾਂ, ਕਿਉਂਕਿ ਸਾਨੂੰ ਉਹਦੀ ਤਸੀਰ ਨਹੀਂ ਪਤਾ ਵੀ ਸਰੀਰ ਦੇ ਉੱਤੇ ਉਹ ਕਿਹੋ ਜਿਹਾ ਅਸਰ ਕਰੇਗੀ। ਪਰ ਵੈਦ ਨੂੰ ਜ਼ਹਿਰ ਦਾ ਵੀ ਪਤਾ ਹੈ, ਉਹ ਦਾਨਾ ਪੁਰਖ ਹੈ, ਉਸ ਦੀ ਕਮਾਈ, ਉਸ ਦਾ ਹੁਨਰ, ਉਸ ਦੀ ਕਲਾ ਸਾਰੀ ਜ਼ਿੰਦਗੀ ਇਹੋ ਜਿਹੀ, ਉਹਨੂੰ ਇਸ ਗੱਲ ਦਾ ਇਲਮ ਹੈ ਵੀ ਇਹ ਜ਼ਹਿਰ ਵੀ ਫਾਇਦਾ ਕਰ ਸਕਦਾ ਹੈ ਜੇ ਇਸ ਦੀ ਸੁਚੱਜੇ ਢੰਗ ਨਾਲ ਵਰਤੋਂ ਕੀਤੀ ਜਾਏ। ਇਸੇ ਤਰ੍ਹਾਂ ਸੰਸਾਰ ਹੈ, ਧਨ ਹੈ, ਪਦਾਰਥ ਹੈ, ਸ਼ੌਹਰਤ ਹੈ, ਰੁਤਬਾ ਹੈ, ਮਾਣ ਹੈ, ਪ੍ਰਭੁਤਾ ਹੈ, ਜਗਤ ਹੈ। ਜਿਵੇਂ ਆਪਾਂ ਪਹਿਲੋਂ ਸ਼ਬਦ ਸ਼ਲੋਕ ਪੜ੍ਹੇ ਸਨ ਭਗਤ ਕਬੀਰ ਸਾਹਿਬ ਮਹਾਰਾਜ ਦੇ, ਉਹ ਕਹਿੰਦੇ ਨੇ ਕਬੀਰ ਮਾਇਆ ਡੋਲਣੀ ਪਵਨ ਵਹੈ ਹਿਵ ਧਾਰ, ਜਿਨ ਬਿਲੋਇਆ ਤਿਨ ਖਾਇਆ ਅਵਰ ਬਿਲੋਵਨ ਹਾਰ। ਕਬੀਰ ਮਾਇਆ ਡੋਲਣੀ ਪਵਨ ਵਹੈ ਹਿਵ ਧਾਰ, ਸੰਤੋ ਮਾਖਨ ਖਾਇਆ ਛਾਛ ਪੀਐ ਸੰਸਾਰ। ਪਰਮੇਸ਼ਰ ਦੇ ਪਿਆਰੇ ਇਸ ਜਗਤ ਦੇ ਧਨ ਨੂੰ, ਜਗਤ ਦੇ ਪਦਾਰਥ ਨੂੰ ਲਾਭ ਹਿੱਤ, ਆਪਣੇ ਗੁਜ਼ਾਰੇ ਔਰ ਜਗਤ ਦੇ ਭਲੇ ਹਿੱਤ ਵਰਤਦੇ ਹਨ। ਉਹ ਇਹਨਾਂ ਚੀਜ਼ਾਂ ਦੇ ਵਿੱਚ ਉਲਝਦੇ ਨਹੀਂ, ਖਪਦੇ ਨਹੀਂ, ਕਰੁੱਝਦੇ ਨਹੀਂ, ਇਹਨਾਂ ਚੀਜ਼ਾਂ ਨੂੰ ਲੈ ਕੇ ਉਲਝਦੇ ਨਹੀਂ। ਉਹ ਉਵੇਂ ਰਹਿੰਦੇ ਨੇ ਜਿਵੇਂ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਜੁਗਤ ਦਸੀ ਹੈ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨ ਸਾਣੈ, ਸ਼ਬਦ ਸੁਰਤ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੈ। ਮਹਾਰਾਜ ਨੂੰ ਸਿੱਧਾਂ ਨੇ, ਜੋਗੀਆਂ ਨੇ ਜਦੋਂ ਪੁੱਛਿਆ ਵੀ ਤੁਸੀਂ ਕਹਿੰਦੇ ਹੋ ਗ੍ਰਸਤ ਵਿੱਚ ਮਾਇਆ ਵਿੱਚ ਰਹਿ ਕੇ ਵੀ ਮੁਕਤ ਰਿਹਾ ਜਾ ਸਕਦਾ, ਇਹਦਾ ਕੀ ਤਰੀਕਾ ਹੈ? ਪਾਤਸ਼ਾਹ ਨੇ ਕਿਹਾ ਜਿਵੇਂ ਕਮਲ ਫੁੱਲ ਪਾਣੀ ਵਿੱਚੋਂ ਹੀ ਉੱਗਦਾ, ਬੇਬਹਾ ਚਿੱਕੜ ਹੁੰਦਾ ਹੈ, ਉਹਦੇ ਵਿੱਚ ਕਮਲ ਫੁੱਲ ਉੱਗਦਾ ਹੈ, ਖੁਰਾਕ ਉਹਦੇ ਤੋਂ ਲੈਂਦਾ ਹੈ, ਹਰਿਆ ਭਰਿਆ ਉਹਦਾ ਕਰਕੇ ਰਹਿੰਦਾ ਹੈ, ਖੇੜਾ ਉਹਦਾ ਕਰਕੇ ਹੈ, ਪਰ ਪਾਣੀ ਦੀ ਸਤ੍ਹਾ ਤੋਂ ਕਮਲ ਫੁੱਲ ਦੀਆਂ ਪੰਖੜੀਆਂ ਉੱਚੀਆਂ ਹੁੰਦੀਆਂ ਨੇ, ਚਿੱਕੜ ਵਿੱਚ ਲਿਬੜੀਆਂ ਨਹੀਂ ਹੁੰਦੀਆਂ। ਖੁਰਾਕ ਉਸੇ ਪਾਣੀ ਚੋਂ ਲੈ ਰਿਹਾ, ਪਰ ਆਪਣੇ ਤਲ ਨੂੰ ਉਹਨੇ ਪਾਣੀ ਤੋਂ ਉੱਪਰ ਰੱਖਿਆ, ਅਭਿੱਜ ਹੈ। ਇਸੇ ਤਰ੍ਹਾਂ ਜੀਵ ਸੰਸਾਰ ਵਿੱਚ ਵਿਚਰਦਾ ਹੈ, ਉਹ ਸਮਝੇ ਵੀ ਇਹ ਸਰੀਰ ਦੇ ਨਿਰਬਾਹ ਹਿੱਤ ਹੈ ਸਾਰਾ ਕੁਝ। ਜਿਵੇਂ ਸਰੀਰ ਸਦਾ ਕਾਇਮ ਨਹੀਂ, ਉਵੇਂ ਪਦਾਰਥ ਵੀ ਕਾਇਮ ਨਹੀਂ। ਇਹ ਸਾਰਾ ਕੁਝ ਓਨਾ ਚਿਰ ਹੈ ਜਿੰਨਾ ਚਿਰ ਦੇਹੀ ਹੈ, ਜਿੰਨਾ ਚਿਰ ਜੀਵਨ ਹੈ, ਜਿੰਨਾ ਚਿਰ ਸਰੀਰ ਹੈ। ਸਰੀਰ ਨੂੰ ਜ਼ਰੂਰਤ ਹੈ ਗੁਜ਼ਾਰੇ ਵਾਸਤੇ ਧਨ ਦੀ, ਪਦਾਰਥ ਦੀ, ਪਰ ਇਹ ਪਦਾਰਥ ਮੈਂ ਸਦਾ ਨਹੀਂ ਹੰਢਾ ਸਕਦਾ ਔਰ ਇਹਨਾਂ ਪਦਾਰਥਾਂ 'ਚ ਮੁਬਤਲਾ ਹੋ ਕੇ ਉਲਝਣਾ ਵੀ ਮੇਰਾ ਫਰਜ਼ ਨਹੀਂ। ਇਵੇਂ ਉਹ ਆਪਣੀ ਸੁਰਤ ਨੂੰ ਇਹਨਾਂ ਵਿੱਚ ਖਪਣ ਨਹੀਂ ਦਿੰਦਾ, ਸੁਰਤ ਕਰਕੇ ਉਹ ਨਿਰਲੇਪ ਰਹਿੰਦਾ, ਮੁਕਤ ਰਹਿੰਦਾ। ਸੋ ਮਹਾਰਾਜ ਨੇ ਇਹਨੂੰ ਕਿਹਾ ਕਬੀਰ ਸਾਹਿਬ ਜੀ ਨੇ ਵੀ ਜਿਸ ਅੱਗ ਵਿੱਚ ਪਦਾਰਥਕ ਤ੍ਰਿਸ਼ਨਾ ਵਿੱਚ ਸਾਰਾ ਸੰਸਾਰ ਸੜ ਰਿਹਾ ਹੈ, ਮੇਰੇ ਵਾਸਤੇ ਤਾਂ ਇਹ ਠੰਡੀ ਠਾਰ ਹੈ, ਭਾਵ ਮੇਰੇ ਤੇ ਉਸ ਤਰ੍ਹਾਂ ਦਾ ਅਸਰ ਨਹੀਂ ਕਰਦੀ, ਮੈਨੂੰ ਪਤਾ ਹੈ ਪਦਾਰਥ ਕੇਵਲ ਗੁਜ਼ਾਰਾ ਹੈ, ਇਹਨੂੰ ਬਹੁਤਾ ਮੈਂ ਸਿਰ ਨਹੀਂ ਚੁੱਕਦਾ, ਇਸ ਦਾ ਪ੍ਰਭਾਵ ਸੁਰਤ ਉੱਤੇ ਨਹੀਂ ਲੈਂਦਾ। ਫਿਰ ਅਗਲੇ ਸ਼ਲੋਕ ਵਿੱਚ ਫਰਮਾਉਂਦੇ ਨੇ, ਕਬੀਰ ਸਾਰੀ ਸਿਰਜਣਹਾਰ ਕੀ ਜਾਣੈ ਨਾਹੀ ਕੋਇ। ਸਾਰੀ ਦਾ ਅਰਥ ਹੈ ਸ੍ਰਿਸ਼ਟੀ, ਇਹ ਰਚਨਾ, ਇਹ ਜਗਤ ਰਚਨਾ ਉਸ ਸਿਰਜਣਹਾਰ ਪਰਮੇਸ਼ਰ ਵਾਹਿਗੁਰੂ ਦੀ ਸਿਰਜੀ ਹੋਈ ਹੈ ਤੇ ਬਹੁਤੇ ਲੋਕ ਇਸ ਦਾ ਭੇਤ ਨਹੀਂ ਜਾਣਦੇ, ਇਹਦਾ ਸੁਭਾਅ ਨਹੀਂ ਜਾਣਦੇ, ਮਾਇਆ ਦਾ ਸੁਭਾਅ ਕੀ ਹੈ, ਪਦਾਰਥ ਦਾ ਸੁਭਾਅ ਕੀ ਹੈ, ਕਿਵੇਂ ਇਹਦਾ ਪ੍ਰਭਾਵ ਮਨੁੱਖ ਦੀ ਸੁਰਤ ਉੱਤੇ ਪੈਂਦਾ ਹੈ, ਮਨੁੱਖ ਦੇ ਅੰਦਰ ਕਿਹੋ ਜਿਹੇ ਰੋਗ ਉਤਪੰਨ ਹੁੰਦੇ ਨੇ, ਕਿਹੋ ਜਿਹੀਆਂ ਵਾਸ਼ਨਾਵਾਂ ਪੈ ਭੜਕਦੀਆਂ ਨੇ, ਕਿਹੋ ਜਿਹੇ ਮਨੁੱਖ ਦੇ ਅੰਦਰ ਤ੍ਰਿਸ਼ਨਾ ਦਾ ਬੋਲਬਾਲਾ ਕਿਵੇਂ, ਲੋਭ ਹਿਰਸ ਦਾ ਬੋਲਬਾਲਾ ਕਿਵੇਂ ਹੋ ਜਾਂਦਾ ਹੈ, ਕਿਵੇਂ ਇਹਦੇ ਤੋਂ ਆਪਣੇ ਮਨ ਤੇ ਸੁਰਤ ਦਾ ਬਚਾਓ ਕੀਤਾ ਜਾ ਸਕਦਾ ਹੈ। ਮਨੁੱਖ ਇਸ ਦੀ ਗਤੀ ਨਹੀਂ ਜਾਣਦਾ, ਇਸ ਦੇ ਸੁਭਾਅ ਤੋਂ ਅਣਜਾਣ ਹੈ, ਅਭਿੱਜ ਹੈ, ਇਸ ਨੂੰ ਸਮਝ ਨਹੀਂ। ਦੁਨੀਆ ਦੇ ਅੰਦਰ ਆਪਾਂ ਕਿਸੇ ਵੀ ਗੇਮ ਨੂੰ ਵੇਖਦੇ ਹਾਂ, ਵੱਖ-ਵੱਖ ਤਰੀਕੇ ਦੀਆਂ ਖੇਡਾਂ ਵੱਖ-ਵੱਖ ਜਗ੍ਹਾ ਤੇ ਖੇਡੀਆਂ ਜਾਂਦੀਆਂ ਨੇ। ਹਰ ਇੱਕ ਖੇਡ ਦਾ ਆਪਣਾ ਇੱਕ ਰੂਲ ਹੈ, ਇੱਕ ਨਿਯਮ ਹੈ, ਉਹਦੀ ਇੱਕ ਪ੍ਰੈਕਟਿਸ ਵੀ ਹੈ। ਕੋਈ ਵੀ ਗੇਮ ਹੈ ਉਹਦੀ ਇੱਕ ਟਾਈਮਿੰਗ ਰੱਖੀ ਗਈ ਕਿ ਇੰਨੇ ਸਮੇਂ ਵਿੱਚ ਆਹ ਖੇਡ ਇਸ ਸਟੇਡੀਅਮ ਦੇ ਵਿੱਚ, ਮੈਦਾਨ ਦੇ ਵਿੱਚ ਦੋ ਧਿਰਾਂ ਦੇ ਖਿਡਾਰੀ ਖੇਡਦੇ ਨੇ।
ਫਿਰ ਉਹਦੇ ਰੂਲ ਨੇ, ਇੱਕ ਰੂਲ ਵਿੱਚ ਹੀ ਖੇਡਿਆ ਜਾਂਦਾ ਹੈ। ਜਿਹੜਾ ਖਿਡਾਰੀ ਉਸ ਰੂਲ ਦੇ ਅਧੀਨ ਰਹਿ ਕੇ, ਉਸ ਨਿਯਮ ਦੇ ਅਧੀਨ ਰਹਿ ਕੇ ਅਭਿਆਸ ਕਰਦਾ ਹੈ, ਪ੍ਰੈਕਟਿਸ ਕਰਦਾ ਹੈ, ਪ੍ਰਬਲ ਖਿਡਾਰੀ ਬਣਦਾ ਹੈ, ਉਹਨੂੰ ਮੌਕਾ ਬਣਦਾ, ਉਹ ਜਿਉਂ-ਜਿਉਂ ਆਪਣੀ ਆਪਣੇ ਹੁਨਰ ਦਾ ਵਿਖਾਵਾ ਕਰਦਾ ਹੈ, ਨਿਪੁੰਨ ਹੁੰਦਾ ਜਾਂਦਾ ਹੈ, ਪਰਫੈਕਟ ਬਣਦਾ ਜਾਂਦਾ ਹੈ, ਤਿਉਂ-ਤਿਉਂ ਉਹ ਉਹਨੂੰ ਵੇਖਣ ਵਾਸਤੇ ਬਹੁਤ ਲੋਕ ਇਕੱਠੇ ਹੋ ਜਾਂਦੇ ਨੇ ਵੀ ਫਲਾਂ ਖਿਡਾਰੀ ਨੇ ਖੇਡਣਾ ਤੇ ਅਸੀਂ ਉਹਨੂੰ ਵੇਖਣ ਵਾਸਤੇ ਜਾਣਾ ਹੈ। ਹੁਣ ਜਿਸ ਖੇਡ ਦਾ ਕੋਈ ਨਿਯਮ ਨਾ ਹੋਵੇ, ਉਹਦਾ ਕੋਈ ਸਮਾਂ ਸੀਮਾ ਨਾ ਹੋਵੇ, ਖੇਡਣ ਵਾਲੇ ਦਾ ਅਭਿਆਸ ਕੋਈ ਨਾ ਹੋਵੇ, ਉਹਨੂੰ ਤਾਂ ਕੇਵਲ ਉਹਦਾ ਮਨ ਪਰਚਾਵਾ ਹੀ ਕਿਹਾ ਜਾ ਸਕਦਾ, ਉਹਨੂੰ ਕੋਈ ਵੇਖਣ ਨਹੀਂ ਜਾਏਗਾ। ਇਹ ਤਾਂ ਸਮੇਂ ਦੀ ਖਰਾਬੀ ਹੈ, ਨਾ ਇਹਨੂੰ ਖੇਡਣਾ ਆਉਂਦਾ ਹੈ, ਨਾ ਇਹਨੂੰ ਖੇਡ ਦੇ ਰੂਲ ਦਾ ਪਤਾ ਹੈ। ਸੰਸਾਰ ਜਗਤ ਪਦਾਰਥ ਦੇ ਨਾਲ ਮਨੁੱਖ ਦਾ ਜਿਹੜਾ ਨਾਤਾ ਹੈ, ਇਹ ਜਗਤ ਵਿੱਚ ਜੀਵਨ ਨੂੰ ਵੀ ਮਹਾਰਾਜ ਨੇ ਇੱਕ ਖੇਡ ਲਿਖਿਆ ਕਿ ਮਨੁੱਖ ਮਨੁੱਖਾਂ ਦੇ ਸੰਪਰਕ ਵਿੱਚ ਆਉਂਦਾ ਹੈ, ਪਦਾਰਥ ਦੇ ਸੰਪਰਕ ਵਿੱਚ ਆਉਂਦਾ ਹੈ। ਇੱਥੇ ਹੀ ਮਨੁੱਖ ਨੂੰ ਵਾਸ਼ਨਾਵਾਂ ਦਾ, ਲੋਭ ਹਿਰਸ ਦਾ ਪ੍ਰਭਾਵ ਇਹਦੇ ਮਨ ਉੱਤੇ ਪੈਂਦਾ ਹੈ। ਜੇ ਇਸ ਨੂੰ ਇਸ ਜੀਵਨ ਦੀ ਖੇਡ ਦਾ ਇਲਮ ਨਹੀਂ, ਗਿਆਨ ਨਹੀਂ, ਤੇ ਇਹ ਉਲਝੇਗਾ, ਫਜ਼ੂਲ ਦੇ ਝੰਜਟ ਖੜੇ ਕਰੇਗਾ, ਖਪਦਾ ਰਹੇਗਾ, ਖਪਾਉਂਦਾ ਰਹੇਗਾ। ਪਰ ਜੇ ਇਸ ਨੂੰ ਇਸ ਸ੍ਰਿਸ਼ਟੀ ਦੇ, ਇਸ ਜਗਤ ਦੇ ਨਿਯਮ ਦਾ, ਕਾਨੂੰਨ ਦਾ ਪਤਾ ਹੈ ਵੀ ਇੱਥੇ ਧਨ, ਪਦਾਰਥ, ਸ਼ੌਹਰਤ, ਪ੍ਰਭੁਤਾ, ਹਰ ਚੀਜ਼ ਜਿਹੜੀ ਉਹ ਕਿਵੇਂ ਕੰਮ ਕਰਦੀ ਹੈ, ਮੇਰੇ ਮਨ ਉੱਤੇ ਕਿਹੋ ਜਿਹਾ ਇਫੈਕਟ ਪਾ ਸਕਦੀ ਹੈ, ਕਿਹੋ ਜਿਹਾ ਪ੍ਰਭਾਵ ਪਾ ਸਕਦੀ ਹੈ। ਜਿਵੇਂ ਸਿਆਣਾ ਡਾਕਟਰ ਸਾਨੂੰ ਦੱਸ ਦਿੰਦਾ ਹੈ ਵੀ ਤੁਹਾਡੇ ਸਰੀਰ ਵਿੱਚ ਆਹ ਸਮੱਸਿਆ, ਵੀ ਆਹ ਚੀਜ਼ਾਂ ਦਾ ਤੁਸੀਂ ਪਰਹੇਜ਼ ਕਰਨਾ, ਇਹ ਤੁਹਾਡੇ ਤੇ ਚੰਗਾ ਪ੍ਰਭਾਵ ਨਹੀਂ ਪਾਉਣਗੀਆਂ। ਮਹਾਨ ਸਤਪੁਰਸ਼ ਸਤਸੰਗੀ ਇਸ ਗੱਲ ਤੋਂ ਅਵੇਅਰ ਹੁੰਦੇ ਹਨ ਵੀ ਆਹ ਔਗਣ ਜਿਹੜੇ ਨੇ ਮਨੁੱਖ ਦੇ ਉੱਤੇ ਇਹੋ ਜਿਹਾ ਪ੍ਰਭਾਵ ਪਾਉਂਦੇ ਨੇ, ਇਹਨਾਂ ਤੋਂ ਬਚਣ ਦੀ ਜ਼ਰੂਰਤ ਹੈ। ਸਾਨੂੰ ਸਧਾਰਨ ਪੁਰਖਾਂ ਨੂੰ, ਮਨੁੱਖਾਂ ਨੂੰ ਕਈ ਵਾਰ ਇਹਨਾਂ ਗੱਲਾਂ ਦਾ ਇਲਮ ਨਹੀਂ ਹੁੰਦਾ, ਅਸੀਂ ਖਪਦੇ ਹਾਂ। ਕਰਦੇ ਅਸੀਂ ਫਾਇਦੇ ਵਾਸਤੇ, ਸੁੱਖ ਵਾਸਤੇ ਹਾਂ, ਪਰ ਉਲਟਾ ਉਹਦੇ ਵਿੱਚੋਂ ਦੁੱਖ ਨਿਕਲਦਾ ਹੈ। ਸੁੱਖ ਮੰਗਤ ਦੁੱਖ ਆਗੇ ਆਵੈ, ਸੋ ਸੁੱਖ ਹਮੋ ਨਾ ਮੰਗਿਆ ਭਾਵੈ। ਚਾਹੁੰਦੇ ਅਸੀਂ ਸੁੱਖ ਹਾਂ, ਪਰ ਉਹਨਾਂ ਚੀਜ਼ਾਂ ਵਿੱਚੋਂ ਹੀ ਦੁੱਖ ਤੇ ਵਿਪਦਾਵਾਂ ਪੈਦਾ ਹੋ ਜਾਂਦੀਆਂ ਨੇ। ਫਿਰ ਅਸੀਂ ਸੋਚਦੇ ਹਾਂ ਵੀ ਕਾਰਜ ਅਸੀਂ ਸੁੱਖ ਵਾਸਤੇ ਕੀਤਾ, ਪ੍ਰਾਪਤੀ ਸਾਨੂੰ ਦੁੱਖ ਦੀ, ਰਿਜ਼ਲਟ ਸਾਡਾ ਦੁੱਖਮਈ ਹੋਇਆ। ਇਹਦਾ ਭਾਵ ਹੈ ਵੀ ਸਾਨੂੰ ਉਸ ਚੀਜ਼ ਦੇ ਸੁਭਾਅ ਦਾ ਗਿਆਨ ਨਹੀਂ, ਸਮਝ ਨਹੀਂ ਸੀ। ਸੋ ਸਤਿਗੁਰੂ ਜੀ ਕਹਿੰਦੇ ਨੇ, ਕਬੀਰ ਸਾਰੀ ਸਿਰਜਣਹਾਰ ਕੀ ਜਾਣੈ ਨਾਹੀ ਕੋਏ, ਕੈ ਜਾਣੈ ਆਪਨ ਧਨੀ। ਜਾਂ ਤਾਂ ਉਹ ਸਿਰਜਣਹਾਰ ਪਰਮੇਸ਼ਰ ਜਾਣਦਾ, ਇਸ ਜਗਤ ਦੇ ਪ੍ਰਭਾਵ ਬਾਰੇ, ਮਾਇਆ ਦੇ ਪ੍ਰਭਾਵ ਬਾਰੇ। ਕੈ ਦਾਸ ਦੀਵਾਨੀ ਹੋਏ, ਦੀਵਾਨੀ ਦਾ ਅਰਥ ਹੁੰਦਾ ਦੀਵਾਨ ਵਿੱਚ ਰਹਿਣ ਵਾਲਾ, ਹਜ਼ੂਰੀ 'ਚ ਰਹਿਣ ਵਾਲਾ, ਜਾਂ ਉਸ ਪਰਮੇਸ਼ਰ ਦੀ ਹਜ਼ੂਰੀ ਮੰਨਣ ਵਾਲਾ, ਉਸ ਰੱਬ ਵਾਹਿਗੁਰੂ ਦੇ ਗੁਣਾਂ ਨਾਲ ਜੁੜਿਆ ਹੋਇਆ, ਉਹਦੀ ਸਿਫਤ ਸਲਾਹ ਮੰਨਣ ਵਾਲਾ ਉਹਦਾ ਦਾਸ ਜਾਣਦਾ, ਉਹ ਭੇਤ ਪਾ ਲੈਂਦਾ। ਉਹ ਆਪਣੇ ਮਾਲਕ ਦੇ ਹੁਕਮ ਵਿੱਚ ਰਹਿ ਕੇ ਪਰਮੇਸ਼ਰ ਦੀ ਸਿਫਤ ਸਲਾਹ ਨਾਲ ਜੁੜ ਕੇ ਉਹ ਭੇਤ ਪਾ ਲੈਂਦਾ ਵੀ ਇਸ ਜਗਤ ਰਚਨਾ ਦਾ ਮਨੁੱਖ ਦੇ ਜੀਵਨ ਉੱਤੇ ਕਿਹੋ ਜਿਹਾ ਪ੍ਰਭਾਵ ਪੈਂਦਾ ਹੈ, ਧਨ, ਪਦਾਰਥ, ਜੋ ਵੀ ਵਾਸ਼ਨਾਵਾਂ ਨੇ ਕਿਸ ਤਰ੍ਹਾਂ ਅਸਰਅੰਦਾਜ਼ ਹੁੰਦੀਆਂ ਨੇ। ਜਦੋਂ ਉਹਨੂੰ ਇਸ ਨਿਯਮ ਦਾ ਪਤਾ ਲੱਗ ਗਿਆ ਤੇ ਉਹਨੇ ਆਪਣੇ ਬਚਾਓ ਦਾ ਪ੍ਰਯੋਜਨ ਕਰ ਲਿਆ, ਯਤਨ ਕਰ ਲਿਆ। ਅਗਲੇਰੇ ਸ਼ਲੋਕ ਵਿੱਚ ਫਰਮਾਉਂਦੇ ਹਨ, ਕਬੀਰ ਭਲੀ ਭਈ ਜੋ ਭਉ ਪਰਿਆ, ਦਿਸ਼ਾ ਗਈ ਸਭ ਭੂਲ, ਓਰਾ ਗਰ ਪਾਣੀ ਭਇਆ ਜਾਏ ਮਿਲਿਓ ਢਲ ਕੂਲ। ਮੀਂਹ ਪੈਂਦਾ ਹੈ, ਆਕਾਸ਼ ਵਿੱਚੋਂ ਪਾਣੀ ਦੀਆਂ ਬੂੰਦਾਂ ਡਿੱਗਦੀਆਂ ਨੇ, ਪਾਣੀ ਇਕੱਠਾ ਹੋ ਕੇ ਨੀਵੇਂ ਥਾਂ ਨੂੰ ਵਹਿ ਜਾਂਦਾ ਹੈ, ਜਾ ਕੇ ਕਿਸੇ ਨਦੀ ਵਿੱਚ, ਸਮੁੰਦਰ ਵਿੱਚ ਡਿੱਗ ਪੈਂਦਾ ਹੈ। ਉਹ ਪਾਣੀ ਤਰਲ ਹੈ, ਉਸੇ ਤਰ੍ਹਾਂ ਹੀ ਉਹ ਰਿੜ ਗਿਆ ਨੀਵੇਂ ਥਾਂ ਨੂੰ, ਇਕੱਠਾ ਹੋ ਹੋ ਕੇ ਅੱਗੇ ਅੱਗੇ ਸਫ਼ਰ ਕਰਦਿਆਂ ਉਹ ਨਦੀਆਂ ਨਾਲਿਆਂ ਦੇ ਰਾਹੀਂ ਸਮੁੰਦਰ ਵਿੱਚ ਜਾ ਡਿੱਗਾ। ਕਈ ਵਾਰ ਗੜੇ ਡਿੱਗਦੇ ਨੇ ਆਕਾਸ਼ ਵਿੱਚੋਂ, ਉਹਨੂੰ ਓਲੇ ਵੀ ਕਹਿ ਦਿੰਦੇ ਨੇ। ਬਰਫ਼ ਦੇ ਨਿੱਕੇ ਨਿੱਕੇ ਟੁਕੜੇ ਠੰਡ ਦੇ ਨਾਲ ਜ਼ਮੀਨ ਤੇ ਡਿੱਗੇ, ਇੱਧਰ ਉੱਧਰ ਰਿੜਦੇ ਫਿਰਦੇ ਨੇ, ਫਿਰ ਉਹ ਆਪਣੇ ਆਪ ਪਿਘਲ ਜਾਂਦੇ ਨੇ ਤੇ ਪਿਘਲ ਕੇ ਫਿਰ ਉਹ ਹੌਲੀ ਹੌਲੀ ਪਾਣੀ ਦਾ ਰੂਪ ਧਾਰਨ ਕਰਕੇ ਉਹ ਵੀ ਨੀਵੇਂ ਪਾਸੇ ਨੂੰ ਵਹਿ ਕੇ ਪਾਣੀ ਇਕੱਠਾ ਹੋ ਕੇ ਉਹ ਵੀ ਜਾ ਕੇ ਸਮੁੰਦਰ ਵਿੱਚ ਪੈ ਜਾਂਦੇ ਨੇ। ਕਬੀਰ ਜੀ ਮਹਾਰਾਜ ਕਹਿੰਦੇ, ਇੱਕ ਤਾਂ ਤਰਲ ਪਾਣੀ ਅਸਮਾਨ ਚੋਂ ਡਿੱਗਿਆ ਮੀਂਹ ਦੇ ਰੂਪ ਵਿੱਚ, ਉਹ ਬੜੇ ਨਾਰਮਲ ਤਰੀਕੇ ਨਾਲ ਨੀਵੇਂ ਥਾਂ ਨੂੰ ਵਹਿ ਕੇ ਦਰਿਆ ਵਿੱਚ ਜਾ ਰਲਿਆ, ਨਦੀ ਵਿੱਚ ਜਾ ਰਲਿਆ, ਸਰੋਵਰ ਵਿੱਚ ਜਾ ਪਿਆ। ਪਰ ਇੱਕ ਅਸਮਾਨ ਦੇ ਵਿੱਚੋਂ ਬੱਦਲਾਂ ਦੇ ਰਾਹੀਂ ਗੜੇ ਡਿੱਗੇ, ਬਰਫ਼ ਦੇ ਨਿੱਕੇ ਨਿੱਕੇ ਟੁਕੜੇ। ਪਰ ਜਦੋਂ ਜ਼ਮੀਨ ਤੇ ਡਿੱਗੇ ਤੇ ਜ਼ਮੀਨ ਦੀ ਤਪਸ਼ ਦੇ ਨਾਲ ਹੌਲੀ ਹੌਲੀ ਉਹ ਵੀ ਪਿਘਲੇ, ਪਰ ਉਹਨਾਂ ਨੂੰ ਥੋੜ੍ਹਾ ਵਕਤ ਜ਼ਿਆਦਾ ਲੱਗਿਆ। ਮੀਂਹ ਦੀਆਂ ਬੂੰਦਾਂ ਨਾਲੋਂ ਉਹਨਾਂ ਨੂੰ ਥੋੜ੍ਹਾ ਜਿਹਾ ਸਮਾਂ ਵੱਧ ਲੱਗਿਆ। ਕਬੀਰ ਜੀ ਮਹਾਰਾਜ ਦਾ ਕਹਿਣਾ, ਕਹਿੰਦੇ ਨੇ ਵੀ ਮਾਇਆ ਮਨੁੱਖ ਦੇ ਅੰਦਰ ਕਠੋਰਤਾ ਪੈਦਾ ਕਰ ਦਿੰਦੀ ਹੈ।
ਉਹ ਪਰਮੇਸ਼ਰ ਵੱਲੋਂ ਵੀ ਲਾਪਰਵਾਹ ਹੋ ਜਾਂਦਾ ਹੈ, ਆਪਣੇ ਸਿਰਜਣਹਾਰ ਦਾ ਚੇਤਾ ਭੁਲਾ ਦਿੰਦਾ ਹੈ। ਮੋਹ ਵਸ, ਹੰਕਾਰ ਵਸ, ਲੋਭ ਵਸ, ਇਹ ਤਿੰਨ ਚੀਜ਼ਾਂ ਐਸੀਆਂ ਨੇ। ਧਨ ਆਇਆ, ਪਦਾਰਥ ਆਇਆ, ਦੌਲਤ ਆਈ, ਸ਼ੋਹਰਤ ਆਈ, ਪ੍ਰਭਤਾ ਆਈ, ਵਡਿਆਈ ਆਈ, ਇਹ ਸਾਰੀਆਂ ਚੀਜ਼ਾਂ ਆਈਆਂ, ਬੰਦੇ ਦੇ ਅੰਦਰ ਇਹਨਾਂ ਚੀਜ਼ਾਂ ਲਈ ਮੋਹ ਪੈਦਾ ਹੋਇਆ। ਫਿਰ ਹੰਕਾਰ ਵੀ ਆਇਆ ਕਿ ਮੈਂ ਵੱਡਾ ਆਦਮੀ ਹਾਂ। ਉਹ ਪਹਿਲਾਂ ਪਰਮੇਸ਼ਰ ਨੂੰ ਭੁਲਾਉਂਦਾ ਹੈ, ਫਿਰ ਉਹਦੇ ਵਿਹਾਰ 'ਚ ਇਹੋ ਜਿਹਾ ਫਰਕ ਪੈਂਦਾ, ਉਹ ਬੰਦਿਆਂ ਨਾਲ ਵੀ ਮਾੜਾ ਸਲੂਕ ਕਰਨਾ ਸ਼ੁਰੂ ਕਰਦਾ ਵੀ ਮੈਂ ਵੱਡਾ। ਅਸੀਂ ਰਿਸ਼ਤੇ ਨਾਤੇ ਵੀ ਭੁੱਲ ਜਾਂਦੇ ਹਾਂ। ਮਾੜੇ ਰਿਸ਼ਤੇਦਾਰ ਨਾਲ ਤਕੜਾ ਰਿਸ਼ਤੇਦਾਰ ਵਰਤ ਕੇ ਇਸ ਕਰਕੇ ਖੁਸ਼ ਨਹੀਂ ਹੁੰਦਾ ਵੀ ਮੇਰਾ ਸਟੇਟਸ ਵੱਡਾ ਹੋ ਗਿਆ, ਇਹਨਾਂ ਲੋਕਾਂ ਨਾਲ ਬਹਿਣ ਖਲੋਣ ਮੇਰੇ ਲਈ ਹੁਣ ਜ਼ਰੂਰ। ਉਹ ਆਪਣੇ ਤੋਂ ਵੱਡੇ ਅਮੀਰ ਲੋਕਾਂ ਨਾਲ ਬਹਿਣਾ ਲੋਚਦਾ ਹੈ ਜਾਂ ਆਪਣੇ ਵਰਗੇ ਲੋਕਾਂ ਨਾਲ ਬਹਿਣਾ ਲੋਚਦਾ ਹੈ। ਕਿਸ ਚੀਜ਼ ਨੇ ਫਰਕ ਪਾਇਆ? ਬੰਦਾ ਉਹੀ ਸੀ, ਰਿਸ਼ਤੇਦਾਰ ਉਹੀ ਸੀ, ਇਨਸਾਨ ਉਹੀ ਹੈ। ਉਹਦੇ ਵਿਹਾਰ ਦੇ ਵਿੱਚ ਇੰਨਾ ਡਿਫਰੈਂਸ, ਇੰਨਾ ਫਰਕ ਕਿਵੇਂ ਪੈਦਾ ਹੋ ਗਿਆ, ਇੰਨੀ ਤਬਦੀਲੀ ਕਿਵੇਂ ਆਈ? ਕਿਉਂਕਿ ਉਹਦੇ ਅੰਦਰ ਇਹ ਭਾਵ ਟਿਕ ਗਿਆ ਹੈ, ਖਿਆਲ ਟਿਕ ਗਿਆ ਕਿ ਮੈਂ ਹੁਣ ਵੱਡਾ ਹੋ ਗਿਆ, ਮੇਰਾ ਸਟੇਟਸ ਉੱਚਾ ਹੋ ਗਿਆ। ਕਾਹਦਾ ਕਰਕੇ? ਸ਼ੌਹਰਤ, ਦੌਲਤ, ਪਦਵੀ ਹੈ, ਬਸ ਇੰਨੀ ਗੱਲ ਕਰਕੇ। ਜਾਣੀ ਉਹਨੂੰ ਲੱਗਿਆ ਵੀ ਹੁਣ ਇਹ ਚੀਜ਼ਾਂ ਨੇ ਮੈਨੂੰ ਵੱਡਿਆਂ ਕਰ ਦਿੱਤਾ ਹੈ। ਹੁਣ ਇਹ ਭੁਲੇਖਾ ਉਹਦੇ ਅੰਦਰ ਹੈ ਵੀ ਇਹ ਚੀਜ਼ਾਂ ਜਿਹੜੀਆਂ ਨੇ ਤਾਂ ਜੀਵਨ ਦੇ ਵਰਤਣ ਵਾਸਤੇ ਨੇ, ਨਾ ਕਿ ਇਹ ਇਹਨਾਂ ਨੂੰ ਸੁਰਤ ਦੇ ਉੱਤੇ ਟਿਕਾ ਲੈਣ ਵਾਸਤੇ ਜਾਂ ਇਹਨਾਂ ਦੇ ਗੁਲਾਮ ਹੋਣ ਵਾਸਤੇ ਤਾਂ ਇਹ ਨਹੀਂ ਹਨ। ਇਹਦੇ 'ਚ ਤਾਂ ਕੋਈ ਵੱਡਾਪਨ ਨਹੀਂ। ਕਬੀਰ ਜੀ ਮਹਾਰਾਜ ਕਹਿੰਦੇ ਜਦੋਂ ਉਹਦੇ ਵਿਹਾਰ ਵਿੱਚ ਫਰਕ ਪੈ ਗਿਆ ਤਾਂ ਉਹ ਮਾਨੋ ਆਕਾਸ਼ ਵਿੱਚੋਂ ਡਿੱਗੇ ਹੋਏ ਬਰਫ਼ ਦੇ ਟੁਕੜਿਆਂ ਨੂੰ ਉਹਨਾਂ ਗੜਿਆਂ ਵਰਗਾ ਹੈ। ਪਰ ਜਿਹਦੇ ਅੰਦਰ ਇਹ ਕਠੋਰਤਾ ਟਿਕ ਜਾਏ, ਜੇ ਉਹ ਸਤ ਸੰਗਤ ਦਾ ਆਸਰਾ ਲੈ ਲਏ ਤੇ ਉਹਦੇ ਅੰਦਰ ਦੀ ਕਠੋਰਤਾ ਬਿਨਸ ਜਾਂਦੀ ਹੈ, ਨਰਮਾਈ ਪੈਦਾ ਹੋ ਜਾਂਦੀ ਹੈ। ਉਹਨੂੰ ਕਬੀਰ ਜੀ ਮਹਾਰਾਜ ਕਹਿੰਦੇ ਨੇ, ਕਬੀਰ ਭਲੀ ਭਈ ਚੰਗਾ ਹੋਇਆ ਜੋ ਭਉ ਪਰਿਆ। ਮੇਰੇ ਮਨ ਅੰਦਰ ਵੀ ਪਰਮੇਸ਼ਰ ਵਾਹਿਗੁਰੂ ਦਾ ਅਦਬ ਟਿਕ ਗਿਆ, ਭੈ ਟਿਕ ਗਿਆ, ਮੈਂ ਰੱਬ ਦਾ ਅਦਬ ਡਰ ਆਪਣੇ ਹਿਰਦੇ ਵਿੱਚ ਵਸਾ ਲਿਆ। ਦਿਸ਼ਾ ਗਈ ਸਭ ਭੂਲ, ਮੈਂ ਹੁਣ ਇੱਧਰ ਉੱਧਰ ਤੋਂ ਭਟਕਣ ਤੋਂ ਬਚ ਗਿਆ, ਮੇਰੇ ਅੰਦਰ ਦੀ ਭਟਕਣਾ ਮੁੱਕ ਗਈ।
ਮਨ ਟਿਕਾਊ ਵਿੱਚ ਹੈ, ਸ਼ਾਂਤ ਹੈ, ਇਸ ਕਰਕੇ ਕਿ ਵਾਹਿਗੁਰੂ ਦੇ ਅਦਬ ਤੇ ਭੈ ਨੇ ਮੇਰੇ ਅੰਦਰ ਨੂੰ ਟਿਕਾ ਦਿੱਤਾ ਹੈ। ਓਰਾ ਗਰ ਪਾਣੀ ਪਿਆ, ਕਹਿੰਦੇ ਜਿਵੇਂ ਓਲੇ ਗੜੇ ਗਲ ਜਾਂਦੇ ਨੇ, ਭਾਵ ਪਿਘਲ ਜਾਂਦੇ ਨੇ ਤੇ ਪਿਘਲ ਕੇ ਪਾਣੀ ਬਣ ਜਾਂਦੇ ਨੇ, ਇਸ ਤਰ੍ਹਾਂ ਮੇਰੇ ਅੰਦਰ ਦੀ ਕਠੋਰਤਾ ਬਿਨਸ ਗਈ ਹੈ, ਇਸ ਤਰ੍ਹਾਂ ਮੇਰੇ ਅੰਦਰ ਦੀ ਕਠੋਰਤਾ ਦੂਰ ਹੋ ਗਈ। ਜਾਏ ਮਿਲਿਓ ਢਲ ਕੂਲ, ਢਲ ਕੇ ਉਹੀ ਗੜੇ ਪਾਣੀ ਦਾ ਰੂਪ ਧਾਰਨ ਕਰਕੇ ਤਰਲ ਬਣ ਕੇ ਨਦੀ ਵਿੱਚ, ਸਰੋਵਰ ਵਿੱਚ ਜਾ ਰਲਦੇ ਨੇ। ਇਸੇ ਤਰ੍ਹਾਂ ਮੈਂ ਹੁਣ ਸਤਸੰਗੀ ਹੋ ਗਿਆ, ਅੰਦਰ ਕੋਈ ਕਠੋਰਤਾ ਨਹੀਂ ਰਹੀ, ਨਾ ਜਾਤੀ ਦਾ ਹੰਕਾਰ ਰਿਹਾ, ਨਾ ਮਜ਼ਹਬ ਦਾ ਗਰੂਰ ਰਿਹਾ, ਨਾ ਸਰੀਰ ਦੀ ਤਾਕਤ ਦਾ, ਨਾ ਸਰੀਰ ਦੀ ਸੁੰਦਰਤਾ ਦਾ, ਨਾ ਅਕਲ ਦਾ, ਨਾ ਵਿਦਵਤਾ ਦਾ, ਨਾ ਧਨ ਦਾ, ਨਾ ਸ਼ੌਹਰਤ ਦਾ, ਕਿਸੇ ਚੀਜ਼ ਦਾ ਗਰੂਰ ਨਹੀਂ। ਹੁਣ ਇਹ ਚੀਜ਼ਾਂ ਮੈਨੂੰ ਨੇਮਤ ਤੇ ਬਖਸ਼ਿਸ਼ ਲੱਗੀਆਂ ਵੀ ਇਹ ਤਾਂ ਦਾਤ ਹੈ, ਇਹ ਤਾਂ ਵਰਤਨ ਦੀਆਂ ਚੀਜ਼ਾਂ ਨੇ, ਇਹਨਾਂ ਦਾ ਗਰੂਰ ਨਹੀਂ, ਨਾ ਇਹਨਾਂ ਦਾ ਮੋਹ ਹੈ, ਨਾ ਇਹਨਾਂ ਦਾ ਲੋਭ ਹੈ। ਸੋ ਸਾਹਿਬ ਸਤਿਗੁਰੂ ਮਹਾਰਾਜ ਇਹਨਾਂ ਸ਼ਲੋਕਾਂ ਦੇ ਅੰਦਰ ਇੱਕ ਸਤਸੰਗੀ ਔਰ ਸਤਸੰਗ ਵਿਹੂਣੇ ਦੋ ਤਰ੍ਹਾਂ ਦੇ ਜੀਵਨ ਦੀ ਵਿਆਖਿਆ ਕਰਦੇ ਨੇ ਵੀ ਇੱਕ ਲਈ ਪਦਾਰਥ ਕੋਈ ਸ਼ੈ ਹੈ ਤੇ ਇੱਕ ਲਈ ਪਦਾਰਥ ਕੇਵਲ ਵਰਤਨ ਵਲੇਵਾ ਹੈ। ਸਾਹਿਬ ਸਤਿਗੁਰੂ ਕਿਰਪਾ ਕਰਨ ਅਗਲੇਰੇ ਸ਼ਲੋਕਾਂ ਵਿੱਚ ਜੋ ਵਿਚਾਰ ਕਬੀਰ ਜੀ ਮਹਾਰਾਜ ਨੇ ਇਸੇ ਪ੍ਰਕਰਨ ਤੇ ਸੰਦਰਭ ਵਿੱਚ ਦਿੱਤੇ ਨੇ, ਉਹਨਾਂ ਨੂੰ ਵਿਚਾਰਨ ਦਾ ਯਤਨ ਕਰਾਂਗੇ। ਭੁੱਲ ਚੁੱਕ ਦੀ ਖਿਮਾ ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।